ਇੱਕ ਮਿੰਟ।
ਅੰਦਰ ਹੀ ਬੈਠੇ, ਬੁਲਾ ਲਓ ਉਹਨਾਂ ਨੂੰ।
ਆ ਗਿਆ, ਫੜ ਲਓ, ਫੋਟੋ ਕਰ ਲਓ। ਆ ਗਿਆ।
ਚਲੋ ਜੀ, ਚਲੋ, ਚਲੋ।
ਅੱਜ
ਨਹੀਂ, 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 ਫੜੋ, ਫੜੋ। ਇੱਕ ਮਿੰਟ ਰੁਕੋ ਜੀ।
ਅੱਜ
ਹਾਂਜੀ, ਹਾਂਜੀ।
ਅੱਜ ਰਾਜਾ ਸਾਹਿਬ ਦੇ ਸਥਾਨ ਤੇ ਪਾਰਟੀ ਦੇ ਵੱਲੋਂ ਸਭ ਅਸੀਂ ਆਏ ਹਾਂ ਔਰ ਗੁਰੂ ਘਰ ਦੇ ਅੰਦਰ ਵੀ ਮੱਥਾ ਟੇਕਿਆ।
ਥੋੜਾ ਸ਼ਰਮਾ ਜੀ ਉੱਚਾ ਬੋਲੋ।
ਗੁਰੂ ਘਰ ਦੇ ਅੰਦਰ ਵੀ ਮੱਥਾ ਟੇਕਿਆ ਔਰ ਇੱਥੋਂ ਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਹਦੇ ਨਾਲ ਵੀ ਗੱਲਬਾਤ ਕੀਤੀ ਹੈ। ਇਸ ਸਥਾਨ ਦੇ ਅੰਦਰ ਇੱਕ ਅਲੱਗ ਤਰ੍ਹਾਂ ਦੀ ਊਰਜਾ, ਸਕਾਰਾਤਮਕ ਊਰਜਾ ਜਿਹੜੀ ਹੈ, ਉਹਦਾ ਅਨੁਭਵ ਹੋਇਆ। ਮੈਂ ਅੰਦਰ ਵੀ ਇੱਕ ਗੱਲ ਕਹਿ ਰਿਹਾ ਸੀ ਕਿ ਨਮਿਤ ਐਸਾ ਬਣਿਆ ਕਿ ਰਾਜਾ ਸਾਹਿਬ ਨੇ ਸਾਨੂੰ ਬੁਲਾਣਾ ਹੀ ਸੀ, ਆਸ਼ੀਰਵਾਦ ਹੀ ਦੇਣਾ ਸੀ, ਕਿਰਪਾ ਹੀ ਪਾਰਟੀ ਦੇ ਸਭ ਲੋਕਾਂ ਦੇ ਉੱਤੇ ਕਰਨੀ ਸੀ ਤੇ ਕੋਈ ਹੋਰ ਨਿਮਿਤ ਬਣਾ ਲੈਂਦੇ। ਲੇਕਿਨ ਗੁਰੂ ਘਰ ਦੀ ਆਪਣੀ ਕਿਰਪਾ ਹੈ, ਨਮਿਤ ਕੋਈ ਵੀ ਬਣਿਆ ਹੋਏ, ਲੇਕਿਨ ਸਾਨੂੰ ਇੱਥੇ ਆ ਕੇ ਮੱਥਾ ਟੇਕਣ ਦਾ ਮੌਕਾ ਮਿਲਿਆ। ਇੱਥੇ ਪੰਜਾਬ ਹੀ ਨਹੀਂ, ਅਲੱਗ-ਅਲੱਗ ਇਲਾਕਿਆਂ ਤੋਂ ਲੋਕ ਆਪਣੀਆਂ ਮੁਰਾਦਾਂ ਲੈ ਕੇ ਆਪਣੀ ਅਰਦਾਸ ਇੱਥੇ ਕਰਨ ਆਉਂਦੇ ਨੇ ਔਰ ਸ਼ੁਕਰਾਨਾ ਕਰਨ ਵੀ ਆਉਂਦੇ ਨੇ। ਲੇਕਿਨ ਪਿਛਲੇ ਦਿਨੀਂ ਜਿਸ ਪ੍ਰਕਾਰ ਮੁੱਖ ਮੰਤਰੀ ਜੀ ਦਾ ਜੋ ਬਿਆਨ ਆਇਆ ਹੈ ਸਰੂਪਾਂ ਨੂੰ ਲੈ ਕੇ, ਸਾਡੇ ਲਈ ਉਹ ਬੜੇ ਪਵਿੱਤਰ ਗ੍ਰੰਥ ਨੇ, ਉਹ ਈਸ਼ਵਰ ਦਾ ਰੂਪ ਨੇ। ਬਿਨਾਂ ਸੋਚੇ ਸਮਝੇ, ਬਿਨਾਂ ਜਾਣੇ, ਕੇਵਲ ਅਖਬਾਰ ਦੀਆਂ ਸੁਰਖੀਆਂ ਬਣਨ ਲਈ ਔਰ ਉਹਨਾਂ ਨੂੰ ਜਿਸ ਪ੍ਰਕਾਰ ਆਦਤ ਹੈ ਬੋਲਣ ਦੀ, ਬਿਨਾਂ ਪੂਰੀ ਘੋਖ ਕੀਤੇ ਜਿਸ ਪ੍ਰਕਾਰ ਇਸ ਸਥਾਨ ਨੂੰ ਵੀ ਸ਼ੱਕ ਦੇ ਘੇਰੇ 'ਚ ਲਿਆਉਣ ਦਾ ਪ੍ਰਯਾਸ ਉਹਨਾਂ ਨੇ ਕੀਤਾ, ਉਹ ਨਿੰਦਨੀय ਹੈ। ਪਾਰਟੀ ਉਹਦੀ ਨਿੰਦਾ ਕਰਦੀ ਹੈ। ਧਰਮ ਜੋੜਦਾ ਹੈ। ਉਹਨਾਂ ਨੇ ਤੇ ਬਿਆਨ ਦੇ ਦਿੱਤਾ, ਇਹ ਤੇ ਪੰਜਾਬ ਦੇ ਅੰਦਰ ਸਮਰਸਤਾ, ਭਾਈਚਾਰਾ, ਲੋਕਾਂ ਦੀਆਂ ਭਾਵਨਾਵਾਂ ਦਾ ਵੀ ਧਿਆਨ ਨਹੀਂ ਰੱਖਿਆ। ਲੇਕਿਨ ਇਸ ਸਥਾਨ ਦੇ ਪ੍ਰਤੀ ਕਿੰਨਾ ਵੱਡਾ ਵਿਸ਼ਵਾਸ ਹੈ, ਐਡਾ ਵੱਡਾ ਬਚਕਾਨਾ ਬਿਆਨ ਦੇਣ ਤੇ ਬਾਅਦ ਵੀ ਸਮਾਜ ਨੇ ਜਿਹੜਾ ਪ੍ਰੇਮ ਭਾਵ ਸਦਭਾਵਨਾ ਬਣਾ ਕੇ ਰੱਖੀ ਹੈ, ਇਹ ਆਪਣੇ ਆਪ 'ਚ ਇਸ ਗੱਲ ਦਾ ਜਵਾਬ ਹੈ ਕਿ ਰਾਜਾ ਸਾਹਿਬ ਦੇ ਇਸ ਸਥਾਨ ਦੀ ਕੀ ਮਾਨਤਾ ਹੈ। ਔਰ ਆਪਣਾ ਇੱਕ ਇਹ ਵੀ ਮੰਨਣਾ ਹੈ, ਧਾਰਮਿਕ ਮਾਮਲਿਆਂ ਦੇ ਅੰਦਰ ਸਰਕਾਰ ਦੀ ਦਖਲ ਅੰਦਾਜ਼ੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋ ਸਕਦੀ। ਇਹ ਉਹਨਾਂ ਲੋਕਾਂ ਨੂੰ ਸ਼ੋਭਾ ਕਰਦਾ ਜਿਨ੍ਹਾਂ ਦੇ ਅਧੀਨ ਇਹ ਕੰਮ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੋਈ ਗੱਲਬਾਤ ਆਏ ਤਾਂ ਸਮਝ ਆਉਂਦੀ ਹੈ। ਧਾਰਮਿਕ ਮਾਮਲਿਆਂ 'ਚ ਜਦੋਂ ਸਰਕਾਰਾਂ ਕੇਵਲ ਆਪਣੀਆਂ ਨਲਾਇਕੀਆਂ ਛੁਪਾਉਣ ਲਈ, ਜਦੋਂ ਕਿ ਸਰਕਾਰ ਦੇ ਉੱਤੇ ਪੰਜਾਬ ਦੇ ਅੰਦਰ ਜਿਹੜੀਆਂ ਬੇਅਦਬੀਆਂ ਹੋਈਆਂ ਔਰ ਜਿਨ੍ਹਾਂ ਦੇ ਦੋਸ਼ੀਆਂ ਨੂੰ ਫੜਨ ਦਾ ਵਾਅਦਾ ਕਰਕੇ ਸੱਤਾ 'ਚ ਆਏ ਸੀ, ਉਹਦੇ 'ਚ 4 ਸਾਲ ਬਾਅਦ ਵੀ ਨਾਕਾਮ ਹੋਈ ਹੈ। ਉਹ ਤੇ ਬੇਅਦਬੀਆਂ ਲੱਭ ਨਹੀਂ ਪਾਏ, ਦੋਸ਼ੀ ਫੜ ਨਹੀਂ ਪਾਏ। ਮੇਰਾ ਇਹ ਸਵਾਲ ਹੈ ਕਿ ਖੁਦ ਮੁੱਖ ਮੰਤਰੀ ਨੇ, ਮੈਂ ਸ਼ਬਦ ਨਹੀਂ ਦੁਹਰਾਵਾਂਗਾ, ਇਸ ਸਥਾਨ ਨੂੰ ਲੈ ਕੇ, ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਲੱਭ ਗਏ, ਬਰਾਮਦ ਕਰ ਲਏ, ਇਹ ਆਪਣੇ ਆਪ 'ਚ ਗੁਰੂ ਮਹਾਰਾਜ ਜੀ ਦੀ ਬੇਅਦਬੀ ਹੈ। ਕਿਆ ਸਰਕਾਰ, ਕਿਆ ਮੁੱਖ ਮੰਤਰੀ ਇਹਦੇ ਲਈ ਮਾਫੀ ਮੰਗਣਗੇ? ਔਰ ਪੰਜਾਬ ਦੇ ਅੰਦਰ ਮੈਂ ਸਰਕਾਰ ਨੂੰ ਕਹਿਣਾ ਚਾਹਨਾ, ਧਾਰਮਿਕ ਮਾਮਲਿਆਂ 'ਚ ਹਸਤਕਸ਼ੇਪ ਕਰਨਾ, ਦਖਲ ਅੰਦਾਜ਼ੀ ਦੇਣਾ ਬੰਦ ਕਰੇ।
सर, पंजाब में कांग्रेस का जो है काटो क्लेश चल रहा है जातिवादी।
नहीं, मैं आज यहाँ माथा टेकने आया हूँ। पूरी तरह से धार्मिक रूप में हम लोग श्रद्धा से आए हैं, तो इसी विषय पे अपनी बात रखनी।
ਸ਼ਰਮਾ ਜੀ, ਧਰਮ ਨਾਲ ਜੁੜਦਾ ਸਵਾਲ ਹੈ ਜੀ। ਐਸਜੀਪੀਸੀ ਦੀ ਜਿਹੜੀ ਇਲੈਕਸ਼ਨ ਨਹੀਂ ਹੋ ਰਹੀ, ਕਾਫੀ ਸਮੇਂ ਤੋਂ ਡਿਊ ਹੈ, ਉਹਦੇ ਬਾਰੇ।
नहीं, धर्म के मामले में ये ज्ञानी लोग बोलेंगे। मैं धर्म, मेरी बात सुनना।
ਕੇਂਦਰ ਸਰਕਾਰ ਦੇ
ਇੱਕ ਮਿੰਟ, ਗੱਲ ਸੁਣ ਲੈਣਾ। ਧਰਮ ਇਤਨਾ ਸੰਵੇਦਨਸ਼ੀਲ ਮਾਮਲਾ ਹੈ ਔਰ ਮੈਂ ਸਿੱਖ ਪੰਥ ਦਾ ਗਿਆਨੀ ਨਹੀਂ ਹਾਂ, ਮੈਂ ਨਿਮਾਣਾ ਜਿਹਾ ਪੰਜਾਬੀ ਹਾਂ। ਮੇਰੇ ਮਨ 'ਚ ਸ਼ਰਧਾ, ਪ੍ਰੇਮ, ਸਮਰਪਣ ਹੈ। ਇਹਦੇ ਉੱਤੇ ਸਿੱਖ ਧਰਮ ਨੂੰ ਜ਼ਿਆਦਾ ਸਮਝਣ ਵਾਲੇ, ਉਹਨਾਂ ਦੀਆਂ ਮਰਿਆਦਾਵਾਂ ਨੂੰ ਸਮਝਣ ਵਾਲੇ ਕੋਈ ਆਪਣੇ ਧਾਰਮਿਕ ਲੋਕ ਜਾਂ ਜਿਹੜੇ ਉਸ ਪੰਥ ਨੂੰ ਅੱਛੇ ਤਰੀਕੇ ਨਾਲ ਜਾਣਦੇ ਨੇ, ਉਹੀ ਇਹਦਾ ਜਵਾਬ ਦੇ ਸਕਦੇ ਨੇ। ਮੈਂ ਤਾਂ ਅੱਜ ਇੱਥੇ ਮੱਥਾ ਟੇਕਣ ਆਇਆ।
ਠੀਕ ਹੈ ਸਰ।
ਆਈਏ ਸਰ।
ਦੋਨੋਂ। ਅਰੇ ਆਓ।
ਤੁਸੀਂ ਵੀ ਅੱਗੇ ਰਹੋ ਜੀ।
ਮਹਿੰਦਰ।
ਜੀ ਸਰ, ਲਾਲਪੁਰਾ ਜੀ, ਤੁਸੀਂ।
ਆ ਜਾ ਨਾ।
ਸ਼ਰਮਾ ਜੀ, ਤੁਸੀਂ ਵੀ ਨਾਲ ਖੜ ਜਾਓ।
ਆਓ ਤੁਹਾਡੇ ਬਿਨਾਂ ਤਾਂ
ਸ਼ਰਮਾ ਜੀ, ਆ ਜਾਓ।
ਅਰੇ ਅਰੇ।
ਕੋਈ ਰਾਜਾ ਸਾਹਿਬ ਜੀ ਦੀ ਭਗਤੀ ਔਰ ਗੁਰੂ ਪ੍ਰਤੀ ਸ਼ਰਧਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦਾ ਵਿਸ਼ਵਾਸ ਤੇ ਲੋਕਾਂ ਨੂੰ ਗੁਰੂ ਸਾਹਿਬ ਦੇ ਲੜ ਲਾਉਣ ਦੀ ਜੋ ਰਵਾਇਤ ਉਹਨਾਂ ਨੇ ਸ਼ੁਰੂ ਕੀਤੀ ਸੀ, ਅੱਜ ਤੱਕ ਇਹ ਕਮੇਟੀ ਤੇ ਸਾਰੇ ਸੇਵਾਦਾਰ ਉਸ ਨੂੰ ਜਾਰੀ ਰੱਖ ਰਹੇ ਨੇ। ਦੋ ਸ਼ਬਦ ਪ੍ਰਧਾਨ ਦੇਸ਼ ਦੇ, ਸੌਰੀ, ਪੰਜਾਬ ਦੇ ਮੁੱਖ ਮੰਤਰੀ ਨੇ ਵਰਤੇ ਆ, ਜਿਹੜੇ ਸਾਡੇ ਪ੍ਰਧਾਨ ਅਸ਼ਵਨੀ ਜੀ ਨੇ ਤੁਹਾਡੇ ਧਿਆਨ 'ਚ ਲਿਆਂਦੇ ਆ। ਉਹ ਸ਼ਬਦ ਕਿਸੇ ਵੀ ਸਿੱਖ ਦੇ ਮੂੰਹ ਚੋਂ ਨਿਕਲ ਨਹੀਂ ਸਕਦੇ। ਗੁਰੂ ਗ੍ਰੰਥ ਸਾਹਿਬ ਨੂੰ ਲੱਭਣਾ ਤੇ ਮੈਂ ਸਮਝਦਾ ਸਾਰੀ ਦੁਨੀਆ ਹੀ ਉਸੇ ਪਾਸੇ, ਤੁਸੀਂ ਸਾਰੇ ਹੀ ਅਸੀਂ ਭੱਜੇ ਫਿਰਦੇ ਆ ਕਿ ਸਾਨੂੰ ਕਿਤੇ ਗੁਰੂ ਲੱਭ ਜਾਏ। ਤੇ ਮੈਂ ਸਮਝਦਾ ਉਹ ਗੱਲ ਜੇ ਉਹਨਾਂ ਨੂੰ ਲੱਭ ਜਾਏ, ਸਰ ਭਗਵੰਤ ਸਿੰਘ ਮਾਨ ਨੂੰ ਅਸੀਂ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਕਿਤੇ ਗੁਰੂ ਲੱਭ ਜਾਏ। ਹਲੇ ਤੱਕ ਤਾਂ ਨਿਗਰੇ ਹੈਗੇ ਆ, ਨਿਗਰੇ ਦੀ ਕੋਈ ਗਤ ਨਹੀਂ ਹੁੰਦੀ। ਸੋ ਆਪਣੀ ਬੇਗਤ ਹੋ ਕੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪਾਂ ਬਾਰੇ ਕੁਝ ਐਸਾ ਜਿਹੜਾ ਬਾਣੀ ਗੁਰੂ, ਗੁਰੂ ਹੈ ਬਾਣੀ, ਇਹ ਬਾਣੀ ਦਾ ਰੂਪ ਹੈ। ਤੇ ਇਹ ਗੱਲ ਜਿਹੜੀ ਹੈ ਅਸੀਂ ਕੇਵਲ ਨਿੰਦਾ ਕਰ ਸਕਦੇ ਹਾਂ। ਅਸੀਂ ਇਸ ਧਰਤੀ ਤੇ ਖੜੇ ਹੋ ਕੇ ਕੋਈ ਵੀ ਐਸਾ ਅਸ਼ਵਨੀ ਜੀ ਨੇ ਜੋ ਵੀ ਸ਼ਬਦ ਇਸਤੇਮਾਲ ਕੀਤਾ, ਧਾਰਮਿਕ ਮਰਿਆਦਾ ਨੂੰ ਸਾਹਮਣੇ ਰੱਖ ਕੇ ਕੀਤਾ ਔਰ ਅਸੀਂ ਇਸ ਦੀ ਜਿਹੜੀ ਹੈ ਨਿੰਦਾ ਕਰਦੇ ਹਾਂ ਔਰ ਲੋਕਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਅਸੀਂ ਜਦੋਂ ਵੀ ਕਿਤੇ ਐਸੀ ਕੋਈ ਗੱਲ ਹੁੰਦੀ ਹੈ, ਪੂਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਭ ਦਾ ਸਾਂਝਾ ਹੈ। ਆਪਣਾ ਮੀਤ ਹਮ ਸਭ ਕੋ ਕੀਨਾ, ਹਮ ਸਭਨਾ ਕੇ ਸਾਜਨ, ਏਕ ਪਿਤਾ ਏਕਸ ਕੇ ਹਮ ਬਾਰਿਕ। ਅਸੀਂ ਸਾਰਾ ਇੱਕੋ ਹੀ ਪਰਿਵਾਰ ਹੈ ਇੱਥੇ ਤੇ ਅਸੀਂ ਸਾਰੇ ਹੀ ਆਪਣੇ ਗੁਰੂ ਨੂੰ ਨਤਮਸਤਕ ਹੋਣ ਆਏ ਹਾਂ। ਅਸੀਂ ਮੈਨੇਜਮੈਂਟ ਕਮੇਟੀ ਨਾਲ ਵਿਸ਼ਵਾਸ ਦਿਵਾਉਣ ਲਈ ਆਏ ਹਾਂ ਕਿ ਅਸੀਂ ਤੁਹਾਡੇ ਨਾਲ ਹੈ, ਵਿਅਕਤੀਗਤ ਰੂਪ ਦੇ ਵਿੱਚ ਵੀ ਤੇ ਪਾਰਟੀ ਦੇ ਰੂਪ 'ਚ ਵੀ।
ਠੀਕ।
ਸਰ, ਇੱਕ ਰਵਨੀਤ ਬਿੱਟੂ ਉਹਨਾਂ ਨੇ ਬਿਆਨ ਦਿੱਤਾ ਸੀਗਾ।